ਨੂੰ ਪਿੰਡ ਦੀ ਸਰਬ ਸਾਂਝੀ ਮੀਟਿੰਗ ਪਿੰਡ ਦੀ ਵਿਹੜੇ ਵਾਲੀ ਧਰਮਸ਼ਾਲਾ ਵਿੱਚ ਹੋਈ ਹੈ, ਜਿਸ ਵਿੱਚ ਸਾਰੇ ਪਿੰਡ ਦੀ ਸਹਿਮਤੀ ਨਾਲ ਇਹਨਾਂ ਵਿਸ਼ਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ, ਜੋ ਕਿ ਨੰਬਰ ਇੱਕ, ਪ੍ਰਵਾਸੀ ਭਈਆਂ ਨੂੰ ਪਿੰਡ ਵਿੱਚ ਰਹਿਣ ਲਈ ਕੋਈ ਵੀ ਕਮਰਾ ਨਹੀਂ ਦਿੱਤਾ ਜਾਵੇਗਾ। ਨੰਬਰ ਦੋ, ਪਿੰਡ ਵਿੱਚ ਕੋਈ ਵੀ ਪੰਚਾਇਤ ਆਉਣ ਤੇ ਇਹਨਾਂ ਦੀ ਕੋਈ ਵੀ ਵੋਟ ਨਹੀਂ ਬਣਾਈ ਜਾਵੇਗੀ। ਨੰਬਰ ਤਿੰਨ, ਪਿੰਡ ਵਿੱਚ ਕੋਈ ਵੀ ਬੰਦਾ ਇਹਨਾਂ ਪ੍ਰਵਾਸੀਆਂ ਨੂੰ ਰਿਹਾਇਸ਼ ਲਈ ਅਤੇ ਕੰਮਕਾਰ ਲਈ ਜ਼ਮੀਨ ਨਹੀਂ ਦਿੱਤੀ ਜਾਵੇਗੀ। ਨੰਬਰ ਚਾਰ, ਅਗਲੀ ਮੀਟਿੰਗ ਐਤਵਾਰ ਨੂੰ ਪੱਚੀ ਅੱਠ ਦੋ ਹਜ਼ਾਰ ਚੌਵੀ ਨੂੰ ਪਿੰਡ ਦੇ ਵੱਡ- ਵੱਡੇ ਗੁਰਦੁਆਰਾ ਸਾਹਿਬ ਵਿਖੇ ਹੋਵੇਗੀ, ਜੋ ਜਿਹਦਾ ਟਾਈਮ ਸ਼ਾਮ ਨੂੰ ਚਾਰ ਵਜੇ। ਸਾਰੇ ਪਿੰਡ ਨੂੰ ਇਹਨਾਂ ਵਿਸ਼ਿਆਂ ਦੇ ਪੂਰੇ ਪਿੰਡ ਨੂੰ ਇਸ ਦੀ ਪ੍ਰਵਾਨਗੀ ਦਿੱਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ। ਬਾਕੀ ਵਿਚਾਰ ਵਟਾਂਦਰਾ ਆਪਾਂ ਉਦਣ ਕਰਾਂਗੇ ਅਸਲੀ।
ਅਸੀਂ ਪਿੰਡ ਕੌੜੀ ਦੇ ਵਿੱਚ ਖੜਿਆਂਗੇ, ਜੋ ਕਿ ਹ- ਹਲਕਾ ਖੰਨਾ ਦਾ ਪਿੰਡ ਹੈ, ਜਿੱਥੇ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਕੁਝ ਬੰਦਿਆਂ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਜਾ ਰਹੀ ਸੀ ਕਿ ਇੱਕ ਪੱਚੀ ਤਰੀਕ ਨੂੰ ਵੱਡੀ ਮੀਟਿੰਗ ਰੱਖੀ ਜਾ ਰਹੀ ਹੈ ਪਿੰਡ ਕੌੜੀ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪ੍ਰਵਾਸੀ ਮਜ਼ਦੂਰ ਨੇ ਜਾਂ ਜਿਹੜੇ ਉਰੇ ਬਾਹਰੋਂ ਆ ਕੇ ਰਹਿੰਦੇ ਨੇ, ਉਹਨਾਂ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦੇਵਾਂਗੇ, ਨਾ ਹੀ ਉਹਨਾਂ ਨੂੰ ਕਿਰਾਏ ਦਾ ਤੇ ਮਕਾਨ ਦੇਵਾਂਗੇ ਤੇ ਨਾ ਹੀ ਉਹਨਾਂ ਦੇ ਆਧਾਰ ਜਿਹੜੇ ਆਧਾਰ ਕਾਰਡ ਜਾਂ ਫਿਰ ਵੋਟਰ ਆਈਡੀ ਨੇ, ਉਹ ਵੀ ਨਹੀਂ ਬਣਨ ਦਿੱਤੇ ਜਾਣਗੇ। ਤੇ ਉਸ ਤੋਂ ਬਾਅਦ ਅਸੀਂ ਉਸ ਪਿੰਡ ਦੇ ਵਿੱਚ ਪਹੁੰਚੇ ਤਾਂ ਅਸੀਂ ਉਸ ਤੇ ਵੀਡੀਓ ਦੇ ਵਿੱਚ ਇੱਕ ਸਰਪੰਚ ਵੀ ਨੇ ਜਿਹੜੇ ਹੈਗੇ ਸੀਗੇ, ਉਹ- ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਇਹ ਜਿਨ੍ਹਾਂ ਨੇ ਇਹ ਵੀਡੀਓ ਬੋਲਦੇ ਪਏ ਨੇ, ਉਹ ਵੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਤੇ ਜਾਣਦੇ ਹਾਂ ਕੀ ਮਸਲਾ ਸੀ ਤੇ ਹੁਣ ਉਸ ਮਸਲੇ ਦਾ ਕੀ ਹੱਲ ਹੋਇਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਦੇਤਾ।
ਹਾਂਜੀ, ਬੋਲੋ ਬੋਲੋ।
ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਕੀ ਮਾਮਲਾ ਸੀ ਜਿਹੜੀ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ?
ਉਹ ਜਿਹੜਾ ਪ੍ਰਵਾਸੀ ਮਜ਼ਦੂਰਾਂ ਨੇ ਕਈ ਪਹਿਲਾਂ ਕਾਂਡ ਕਰਤੇ ਸੀ, ਰੇਪ ਕਾਂਡ, ਚੋਰੀ ਕਾਂਡ ਵੀ ਹੋ ਗਏ ਸੀ, ਤੇ ਇਸ ਕਰਕੇ ਹੁਣ ਜਦ ਨੱਕੋ ਪਾਣੀ ਕਹਿੰਦਾ ਉੱਪਰ ਚਲੇ ਗਿਆ, ਪਿੰਡ ਵਾਸੀ ਨਗਰ ਵਾਲੇ ਇੰਨਾ ਪਿੰਡ ਤੰਗ ਹੋ ਗਿਆ। ਤੰਗ ਹੋਣ ਤੋਂ ਬਾਅਦ ਪਿੰਡ ਨੇ ਇਕੱਠ ਕੀਤਾ, ਸਹਿਮਤੀ ਕਰੀ ਸੀਗੀ ਵੀ ਆਪਾਂ ਇਹਨਾਂ ਦਾ ਕੋਈ ਹੱਲ ਕਰੀਏ। ਉਸੇ ਕਰਕੇ ਉਹ ਅਸੀਂ ਇਕੱਠ ਕਰਕੇ ਮੀਟਿੰਗ ਬੁਲਾਈ ਸੀ। ਉਹਦੇ 'ਚ ਇਹ ਪਿੰਡ ਦੇ ਗੁੱਸਾ ਦੀ ਰੋਹ ਸੀਗਾ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਨੂੰ ਸਮਝਾਓ, ਆਪਾਂ ਚੇਤਾਵਨੀ ਦਿਓ। ਉਹ ਸਾਡਾ ਕੱਢਣ ਦਾ ਕੋਈ ਮਸਲਾ ਨਹੀਂ, ਇਹਨਾਂ ਨੂੰ ਇਹਨਾਂ ਨੂੰ ਚੇਤਾਵਨੀ ਦੇਣੀ ਸੀ ਅਸੀਂ।
ਤੇ ਹੁਣ ਕੀ ਮਸਲਾ ਹੱਲ ਹੋਇਆ ਜੀ ਤੁਹਾਡਾ?
ਹੁਣ ਪਿੰਡ ਵਾਲਿਆਂ ਨੇ ਬੈਠ ਕੇ ਸਾਰੇ ਨਗਰ ਨੇ ਆਪਣਾ ਸੋਲਵ ਕਰ ਲਿਆ ਤੇ ਉਹਨਾਂ ਨੇ ਮਿਹਨਤ ਕਰ ਲਈ। ਅੱਗੇ ਤੋਂ ਕੋਈ ਗਲਤੀ ਕਰਨਗੇ, ਫਿਰ ਅਗਲੇ ਅਗਲੇ ਵਾਰ ਸਟੈਪ ਪਰ ਅਸੀਂ ਸੋਚਾਂਗੇ ਕੀ ਕਰਨਾ।
ਜਿਹੜੀ ਕੱਲ ਦੀ ਮੀਟਿੰਗ ਰੱਖੀ ਗਈ ਸੀ ਪੱਚੀ ਤਰੀਕ ਦੀ, ਉਹਦਾ ਹੁਣ ਹੈ ਕੀ ਮਾਮਲਾ?
ਉਹਦਾ ਹੁਣ ਜਦ ਸੋਲਵ ਹੀ ਹੋ ਗਿਆ ਜੀ, ਫਿਰ ਮੀਟਿੰਗ ਹੁਣ ਨ- ਸਾਰਿਆਂ ਨੇ ਫੈਸਲਾ ਕੀਤਾ ਵੀ ਕੈਂਸਲ ਕਰ ਦਿੰਦੇ।
ਤੇ ਹੁਣ ਪ੍ਰਵਾਸੀਆਂ ਨੂੰ ਪਿੰਡ ਚੋਂ ਕੱਢਿਆ ਜਾਊ ਕਿ ਇੱਥੇ ਹੀ ਰਹਿਣਗੇ ਜੀ?
ਨਹੀਂ, ਕੱਢਣ ਦਾ ਕੋਈ ਇਰਾਦਾ ਨਹੀਂ ਹੁਣ ਕੁਛ ਨਹੀਂ।
ਉੱਥੇ ਹੀ ਸਰਪੰਚ ਵੀ ਹੈਗੇ ਨੇ ਜਿਹੜੇ ਉਹਨਾਂ ਨਾਲ ਖੜੇ ਦਿਖਾਈ ਦੇ ਰਹੇ ਸੀ, ਉਹਨਾਂ ਤੋਂ ਵੀ ਅਸੀਂ ਜਾਣਾਂਗੇ ਤੇ ਕੀ ਮਾਮਲਾ ਸੀਗਾ। ਹਾਂਜੀ, ਕੀ ਨਾਮ ਹੈ ਸਰਪੰਚ ਸਾਹਿਬ ਤੁਹਾਡਾ?
ਸਾਡਾ ਨਾਮ ਦਵਿੰਦਰ ਸਿੰਘ ਹੈ ਜੀ ਮੇਰਾ ਨਾਮ। ਤੇ ਇਹਨਾਂ ਦਾ ਮਸਲਾ ਇਹੀ ਹੋਇਆ ਸੀ, ਇਹਨਾਂ ਨੇ ਸਾਡੇ ਰਾਹ ਜਾਂਦੀਆਂ ਗੁੱਡੀਆਂ ਨੂੰ ਛੇੜਿਆ ਸੀ ਤੇ ਉਸ ਕਰਕੇ ਪਿੰਡ ਦੇ ਵਿੱਚ ਵੀ ਸਾਡੇ ਰੋਹ ਸੀਗਾ ਤੇ ਉਦੋਂ ਉਹਦੇ ਵਿੱਚ ਅਸੀਂ ਕੋਈ ਮਤਾ ਨਹੀਂ ਪਾਇਆ ਵੀ ਕੱਢेंगे। ਤੇ ਬਹਿ ਕੇ ਨਾ ਉਹਨਾਂ ਨੇ ਬੱਚਿਆਂ ਨੇ ਗਲਤੀ ਮੰਨ ਲਈ ਇਹਨਾਂ ਤੋਂ, ਗੁੱਡੀਆਂ ਤੋਂ ਵੀ, ਉਹਨਾਂ ਦੇ ਪਿਤਾ ਤੋਂ ਵੀ, ਵੀ ਅਸੀਂ ਇਸ ਤਰ੍ਹਾਂ ਹਰਕਤ ਨਹੀਂ ਕਰਾਂਗੇ। ਤੇ ਇਹਨਾਂ ਨੂੰ ਵਾਰਨਿੰਗ ਵਾਰਨਿੰਗ ਦੇ ਦਿੱਤੀ ਵੀ ਗਾਹਾਂ ਤੋਂ ਆਪਣਾ ਆਧਾਰ ਕਾਰਡ ਵਗੈਰਾ ਜਿਹਦੇ ਘਰ 'ਚ ਰਹੇ ਨੇ ਉਹ ਦੋ ਜ਼ਿੰਮੇਵਾਰ ਉਹ ਹੋਣਗੇ। ਵੀ ਫਿਲਹਾਲ ਜੋ ਸਾਡਾ ਇਕੱਠ ਕੱਲ੍ਹ ਦਾ ਵੀ ਰੱਖਿਆ ਹੋਇਆ ਸੀ, ਮਸਲਾ ਸੋਲਵ ਹੋਣ ਕਰਕੇ ਉਹ ਡਿਸਮਿਸ ਕਰਤਾ ਤੇ ਉਸ ਤੋਂ ਬਾਅਦ ਕੋਈ ਸਾਡੀ ਇਹਨਾਂ ਨਾਲ ਗੱਲਬਾਤ ਨਹੀਂ।
ਤੇ ਕੀ ਲੱਗਦਾ ਜਿਵੇਂ ਕਿ ਜਿਹੜੀ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਗਈ ਪੂਰੇ ਵਰਲਡ ਦੇ ਤੱਕ ਪਹੁੰਚ ਗਈ, ਉਹਦੇ ਵਿੱਚ ਦਿਖਾਇਆ ਜਾ ਰਿਹਾ ਸੀ ਵੀ ਜਿਹੜੇ ਪ੍ਰਵਾਸੀਆਂ ਨੂੰ ਬਾਹਰ ਕੱਢੋ। ਆਪਣੇ ਵੀ ਜਿਹੜੇ ਨੌਜਵਾਨ ਜਾਂ ਹੋਰ ਵੀ ਪ੍ਰਵਾਸੀ ਨੇ, ਕੋਈ ਕੈਨੇਡਾ 'ਚ ਨੇ ਜਾਂ ਕੋਈ ਕਿਤੇ ਰਹਿੰਦੇ ਨੇ, ਤਾਂ ਉਹਨਾਂ ਨੂੰ ਵੀ ਕੁਝ ਹੋ ਸਕਦਾ ਸੀ। ਤੇ ਕੀ ਲੱਗਦਾ ਹੁਣ ਅਸੀਂ ਸਾਰੇ ਭਾਈਚਾਰੇ ਨਾਲ ਸਾਂਝ ਰੱਖਾਂ, ਕੀ ਹੈਗਾ?
ਬਿਲਕੁਲ ਸਾਂਝ ਰੱਖਾਂਗੇ ਜੀ। ਉਹ ਤਾਂ ਵੈਸੇ ਕਿਸੇ ਨੇ ਵੀਡੀਓ ਬਣਾ ਕੇ ਵਾਇਰਲ ਕਰਤੀ, ਉਹਦਾ ਭਾਈਚਾਰਕ ਤੌਰ ਤੇ ਫਿਰ ਉਹਦੇ ਵਿੱਚ ਬੰਦਿਆਂ ਨੇ ਆ ਕੇ ਗੱਲਾਂ ਕਰਤੀਆਂ ਉੱਥੇ। ਨਹੀਂ, ਇਹੋ ਜਿਹਾ ਤਾਂ ਕਿਸੇ ਦਾ ਕੋਈ ਮਕਸਦ ਹੈ ਨਹੀਂ ਸੀ ਵੀ ਆਪਾਂ ਇਹਨਾਂ ਨਾਲ ਭਾਈ ਬਾਹਰ ਕੱਢੀਏ ਜਾਂ ਇਹਨਾਂ ਨੂੰ ਪਿੰਡ ਨਗਰ ਚੋਂ ਬਾਹਰ ਕੱਢੀਏ। ਜੇ ਇਹਨਾਂ ਦਾ ਸਹੀ ਤਰੀਕੇ ਨਾਲ ਰਹਿਣਗੇ, ਇਹਨਾਂ ਨੂੰ ਕੋਈ ਆਪਾਂ ਨਹੀਂ ਕਹਿੰਦੇ ਕੁਛ।
ਤੇ ਇੱਕ ਹੋਰ ਵੀ ਜਾਣਨਾ ਚਾਹਾਂਗੇ, ਜਿਵੇਂ ਪਿੰਡਾਂ ਦੇ ਵਿੱਚ ਜਾਂ ਹੋਰਾਂ ਦੇ ਵਿੱਚ ਰਹਿੰਦੇ ਨੇ, ਕੀ ਇਹਨਾਂ ਦੀ ਕੋਈ ਵੈਰੀਫਿਕੇਸ਼ਨ ਕਰਾ ਕੇ ਪ੍ਰਵਾਸੀਆਂ ਨੂੰ ਇੱਥੇ ਰੱਖਿਆ ਜਾਂਦਾ, ਜਾਂ ਜੇ ਨਹੀਂ ਹੋਈ ਤਾਂ ਉਹਨਾਂ ਦੀ ਪੁਲਿਸ ਨੂੰ ਕੀ ਕਿਹਾ ਕੋਈ?
ਇਹ ਵੈਰੀਫਿਕੇਸ਼ਨ ਇਹਨਾਂ ਦੀ ਹੁੰਦੀ ਨਹੀਂ, ਇਹੀ ਚੀਜ਼ ਦਾ ਰੌਲਾ ਵੀ ਇਹਨਾਂ ਦੀ ਵੈਰੀਫਿਕੇਸ਼ਨ ਇਹਨਾਂ ਦੀ ਹੋਣੀ ਚਾਹੀਦੀ ਆ। ਆਧਾਰ ਕਾਰਡ ਹੋਣਾ, ਜ਼ਿੰਮੇਵਾਰ ਜਿਹਦੇ ਕਮਰੇ 'ਚ ਰਹਿੰਦੇ ਨੇ ਉਹਨਾਂ ਨੂੰ ਇਹਨਾਂ ਦਾ ਜ਼ਿੰਮੇਵਾਰ ਹੋਣਾ ਚਾਹੀਦਾ ਜੀ। ਜੇ ਕੋਈ ਇਹ ਗਲਤੀ ਕਰਦੇ ਤਾਂ ਉਹ ਜ਼ਿੰਮੇਵਾਰ ਹੋਣੇ ਚਾਹੀਦੇ।
ਤੇ ਹੁਣ ਤੁਸੀਂ ਕੀ ਮੈਸੇਜ ਦੇਣਾ ਚਾਹੇਗੇ ਸਾਡੇ ਦਰਸ਼ਕਾਂ ਨੂੰ, ਜਿਨ੍ਹਾਂ ਨੇ ਦੇਖਿਆ ਜਾਂ ਲੋਕਾਂ ਨੇ ਵੀ ਦੇਖਿਆ ਵੀ ਇੱਕ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਮਾਹੌਲ ਵੀ ਬਣਿਆ ਪ੍ਰਵਾਸੀਆਂ ਨੂੰ ਬਾਹਰ ਕੱਢਣ ਦਾ, ਤੇ ਕੀ ਮਾਹੌਲ ਦਾ ਹੁਣ ਕੀ ਕਹੇਂਗੇ ਤੁਸੀਂ ਵੀ ਜੇ ਇਹੋ ਜਿਹੀ ਚੀਜ਼ ਹੋਣੀ ਚਾਹੀਦੀ ਆ ਜਾਂ ਇਕੱਠੇ ਰਹਿ ਕੇ ਰਹਿਣਾ ਚਾਹੀਦਾ ਹੈਗਾ?
ਨਹੀਂ, ਇਹ ਗੱਲ ਇਹ ਚੀਜ਼ ਗਲਤ ਆ। ਚਲੋ ਜੋ ਗਲਤੀ ਕਰਦਾ ਉਸ ਬੰਦੇ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ, ਲੇਕਿਨ ਬਾਕੀ ਜੋ ਸਹੀ ਨੇ ਉਹਨਾਂ ਨਾਲ ਇਹੋ ਜਿਹਾ ਵਿਵਹਾਰ ਨਹੀਂ ਕਰਨਾ ਚਾਹੀਦਾ। ਪਿੰਡ ਵਿੱਚ ਇਕੱਠੇ ਰਹਿਣਾ ਚਾਹੀਦਾ, ਕੰਮ ਕਰਦੇ ਨੇ। ਕੁਝ ਅਨਸਰ ਇਹਨਾਂ ਦੇ ਵਿੱਚ ਗਲਤ ਵੀ ਨੇ ਜੋ ਗਲਤ ਕਰ ਰਹੇ।
ਜਿਹੜੇ ਜਿਹੜੇ ਗਲਤ ਨੇ ਉਹਨਾਂ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕਰਵਾਈ ਜਾਊਗੀ ਜੀ?
ਹਾਂਜੀ ਹਾਂ, ਉਹਨਾਂ ਦੇ ਅਸੀਂ ਪੁਲਿਸ ਵੱਲੋਂ ਕਾਰਵਾਈ ਕਰਾਏਂਗੇ, ਦਰਖਾਸਤ ਦੇਵਾਂਗੇ ਸਾਹਿਬ ਕੋਲ ਤੇ ਉਹਨਾਂ ਤੇ ਕਾਰਵਾਈ ਜ਼ਰੂਰ ਕਰਾਈ ਜਾਊਗੀ।
ਅਸੀਂ ਇੱਥੇ ਜਿਹੜੇ ਪਿੰਡ ਦੇ ਸਰਪੰਚ ਤੇ ਜਿਹੜੇ ਦੂਸਰੇ ਜਿਹੜੇ ਵਿਅਕਤੀ ਵੱਲੋਂ ਬੋਲਿਆ ਜਾ ਰਿਹਾ ਸੀਗਾ ਵੀ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਊਗਾ, ਤਾਂ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਪਿੰਡ ਦਾ ਜਿਹੜਾ ਮਸਲਾ ਸੀ ਉਹ ਹੱਲ ਕਰ ਲਿੱਤਾ ਗਿਆ ਤੇ ਉੱਥੇ ਪ੍ਰਵਾਸੀ ਹੀ ਭਾਈਚਾਰਾ ਨਾਲ ਨਾਲ ਇਹਨਾਂ ਨੇ ਮੀਟਿੰਗ ਵੀ ਕੀਤੀ। ਇੱਥੇ ਪ੍ਰਵਾਸੀ ਭਾਈਚਾਰੇ ਦੇ ਲੋਕ ਵੀ ਖੜੇ ਨੇ ਤੇ ਅਸੀਂ ਉਹਨਾਂ ਨੂੰ ਵੀ ਪੁੱਛਾਂਗੇ ਵੀ ਮਸਲੇ ਦਾ ਹੱਲ ਹੋ ਗਿਆ, ਕੀ ਹੋਇਆ ਮਾਮਲਾ ਜੀ ਜਿਹੜਾ ਹੁਣ ਤੁਹਾਡਾ ਸੋਲਵ ਹੋ ਗਿਆ? ਜਿਹੜਾ ਇੱਕ ਵੀਡੀਓ ਸੀਗੀ ਤੁਸੀਂ ਵੀ ਦੇਖੀ ਹੋਣੀ, ਕੀ ਸੀਗਾ?
ਹਾਂ ਜੀ, ਵੀਡੀਓ ਸੋਲਵ ਹੋ ਗਈ ਜੀ। ਠੀਕ ਹੈ ਜੀ। ਉਹ ਸਾਡੇ ਤੇ ਜਿਹੜਾ ਬੰਦਾ ਗਲਤੀ ਕਰੂਗਾ, ਉਹ ਸਰਪੰਚ ਨੂੰ ਅਸੀਂ ਦੱਸਾਂਗੇ ਵੀ ਭਾਈ ਆਹ ਬੰਦਾ ਗਲਤ ਆ, ਉਹ ਬੰਦੇ ਨੂੰ ਤੁਸੀਂ ਫੜ ਕੇ ਥਾਣੇ ਦਿਓ ਜਾਂ ਪਿੰਡ ਚੋਂ ਬਾਹਰ ਕੱਢੋ। ਜਿਹੜੇ ਪਹਿਲਾਂ ਦੇ ਰਹਿਣੇ ਨੇ, ਜਿਹੜੇ ਸਹੀ ਨੇ, ਉਹਨੂੰ ਨਾ ਨਾ ਕਹੋ ਵੀ ਕੱਢੋ ਬਾਹਰ। ਹੁਣ ਅਹ ਕਿੱਧਰ ਗਿਆ ਸਰ ਉਹ? ਤੇ ਉਹ ਉਹਨਾਂ ਕੋਲ ਪੈਸੇ ਲੋਕਾਂ ਨੇ ਜਮ੍ਹਾਂ ਕੀਤੇ ਨੇ, ਠੀਕ ਹੈ, ਉਹ ਪੈਸੇ ਨਹੀਂ ਦੇ ਰਹੇ ਅੱਜ ਤੱਕ। ਇੰਨੇ ਸਾਲ ਹੋ ਗਏ ਸਾਨੂੰ ਕੰਪਨੀ ਭੱਜੀ ਨੂੰ, ਬਰਲਾ ਕੰਪਨੀ ਨੂੰ, ਠੀਕ ਹੈ। ਤੇ ਮੰਨ ਲਓ ਹੁਣ ਅਸੀਂ
ਨਹੀਂ, ਚਲੋ ਛੱਡੋ ਤੁਸੀਂ ਜੀ, ਹੁਣ ਤੁਹਾਡਾ ਮਸਲਾ ਜਿਹੜਾ ਹੱਲ ਹੋ ਗਿਆ ਜੀ?
ਹੱਲ ਹੋ ਗਿਆ ਜੀ। ਸਾਡਾ ਸਰਪੰਚ ਸਾਡੇ ਨਾਲ ਆ, ਅਸੀਂ ਸਰਪੰਚ ਨਾਲ ਆ। ਜਿਹੜੇ ਸਾਡੇ ਚੋਂ ਗਲਤੀ ਕਰਨਗੇ, ਉਹਨਾਂ ਨੂੰ ਅਸੀਂ ਆਪ ਸਜ਼ਾ ਦੇਵਾਂਗੇ। ਹਾਂਜੀ।
ਅਸੀਂ ਇੱਥੇ ਪ੍ਰਵਾਸੀ ਭਾਈਚਾਰੇ ਦੇ ਲੋਕਾਂ ਨਾਲ ਵੀ ਗੱਲਬਾਤ ਕੀ ਕੀਤੀ ਤੇ ਉਹਨਾਂ ਦਾ ਕਹਿਣਾ ਕਿ ਸਾਡਾ ਮਸਲਾ ਹੱਲ ਹੋ ਚੁੱਕਿਆ ਹੈ ਤੇ ਅਸੀਂ ਇੱਥੇ ਸਾਰੇ ਰਲ ਮਿਲ ਕੇ ਰਵਾਂਗੇ, ਨਾ ਕਿਸੇ ਨਾਲ ਕੋਈ ਲੜਾਈ ਕਰਾਂਗੇ ਤੇ ਨਾ ਹੀ ਇਹ ਪਿੰਡ ਵਿੱਚੋਂ ਇੱਥੋਂ ਕਿਸੇ ਨੂੰ ਬਾਹਰ ਕੱਢਿਆ ਜਾਵੇਗਾ। ਤੇ ਜੋ ਪੱਚੀ ਤਰੀਕ ਦੀ ਇਹਨਾਂ ਵੱਲੋਂ ਮੀਟਿੰਗ ਰੱਖੀ ਗਈ ਸੀ ਵੱਡੀ, ਉਹ ਮੀਟਿੰਗ ਨੂੰ ਵੀ ਖਤਮ ਕਰ ਦਿੱਤਾ ਗਿਆ ਤੇ ਉਹ ਮੀਟਿੰਗ ਨਹੀਂ ਹੋਵੇਗੀ ਤੇ ਹੁਣ ਸਾਰਾ ਹੱਲ ਹੋ ਚੁੱਕਿਆ ਹੈ। ਜਿਹੜੀ ਵੀਡੀਓ ਵਾਇਰਲ ਸੀ ਉਸ ਦਾ ਵੀ ਇਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਪ੍ਰਵਾਸੀਆਂ ਦੇ ਨਾਲ ਰਲ ਕੇ ਰਵਾਂਗੇ ਤੇ ਪ੍ਰਵਾਸੀਆਂ ਨੂੰ ਕੋਈ ਪਿੰਡ ਦੇ ਵਿੱਚੋਂ ਨਹੀਂ ਕੱਢਾਂਗੇ।
ਹਾਂਜੀ, ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਮੈਟਰ ਸਾਡੇ ਧਿਆਨ 'ਚ ਆਇਆ ਸੀ। ਸਾਡੇ ਕੋਲੇ ਕੋਈ ਇਹਦੀ ਕੰਪਲੇਂਟ ਵਗੈਰਾ ਨਹੀਂ ਸੀ ਆਈ ਤੇ ਉੱਥੇ ਜਦੋਂ ਮੌਕੇ ਤੇ ਐਸਐਚਓ ਸਾਹਿਬ ਨੂੰ ਵੀ ਭੇਜਿਆ ਗਿਆ ਤੇ ਹੋਰ ਜਾ ਕੇ ਪਤਾ ਕੀਤਾ ਗਿਆ ਤਾਂ ਪਤਾ ਲੱਗਿਆ ਵੀ ਇੱਕ ਕੁਝ ਬੱਚਿਆਂ ਦੀ ਛੋਟੀ ਮੋਟੀ ਲੜਾਈ ਕਰਕੇ ਗਲਤਫਹਿਮੀਆਂ ਵੱਧ ਗਈਆਂ ਸੀਗੀਆਂ, ਬਟ ਪਿੰਡ ਦੇ ਮੁਤਬਰ ਲੋਕਾਂ ਨੇ ਹੀ ਪਿੰਡ ਲੈਵਲ ਤੇ ਹੀ ਉਹਨੂੰ ਮੈਟਰ ਨੂੰ ਸੋਲਵ ਕਰ ਲਿਆ ਤੇ ਹੁਣ ਕੋਈ ਵੀ ਆਪਸੀ ਭਾਈਚਾਰੇ ਜਾਂ ਕੋਈ ਉਹੋ ਜਿਹੀ ਗੱਲ ਨਹੀਂ ਹੈ, ਲਾਅ ਐਂਡ ਆਰਡਰ the situation ਨਹੀਂ ਹੈ। ਤੇ ਜਿਹੜੀ ਤੁਸੀਂ ਮੀਟਿੰਗ ਦੀ ਗੱਲ ਕਰ ਰਹੇ ਹੋ, ਉਹ ਵੀ ਪਿੰਡ ਵਾਲਿਆਂ ਨੇ ਆਪਣੇ ਤੌਰ ਤੇ ਹੀ ਕੈਂਸਲ ਕਰ ਦਿੱਤੀ ਹੈ ਤੇ ਹੁਣ ਕੋਈ ਉੱਥੇ ਅਹ, ਜੋ ਵੀ ਇਸ਼ੂ ਸੀਗਾ ਉਹ ਰਿਜ਼ੋਲਵ ਹੋ ਗਿਆ, ਖਤਮ ਹੋ ਗਿਆ।
ਹੁਣ ਦੇਖਣਾ ਹੋਵੇਗਾ ਕਿ ਇਸੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਲੋਕ ਜਿਹੜੇ ਨੇ ਰਲ ਕੇ ਰਹਿਣਗੇ ਜਾਂ ਫਿਰ ਇਹੋ ਜਿਹੀਆਂ ਹੋਰ ਵੀ ਕੋਈ ਵੀਡੀਓ ਵਾਇਰਲ ਹੁੰਦੀਆਂ ਰਹਿਣਗੀਆਂ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।